ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ, ਗੁਰੂ ਜੀ ਨੇ ਕਿਹਾ, ਤੂੰ ਭਾਰਾ ਹੀ ਐ, ਤੇਰੀ ਬੰਸ ਬਹੁਤ ਵਧੇਗੀ। ਇਹ ਵਰ ਦਿੱਤਾ ਜੋ ਕਿ ਮਾਂਗਟ ਗੋਤ ਨਾਲ ਸੰਬੰਧ ਹੈ।
ਗੁਰਦੁਆਰਾ ਸਾਹਿਬ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਰਾਮਪੁਰ ਪਿੰਡ ਆ ਜਿਹੜਾ ਜੀ, ਉਹਦੇ ਵਿੱਚ ਹੈਗਾ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ ਹੈਗਾ। ਸਭ ਤੋਂ ਪਹਿਲਾਂ ਇਤਿਹਾਸ ਬਾਰੇ ਆਪਾਂ ਗੱਲ ਕਰਾਂਗੇ। ਸੋ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਦਰਸ਼ਨ ਕਰਾਂਗੇ, ਨਾਲੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਆਓ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਮਿਲ ਸਕੇ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਵਿੱਚ। ਤੁਸੀਂ ਦੇਖ ਰਹੇ ਹੋ Surinder Manna ਚੈਨਲ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਤੇ ਆਓ ਆਪਾਂ ਤੁਹਾਨੂੰ ਇਸ ਵੀਡੀਓ ਦੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਰਾਮਪੁਰ।
ਸੋ ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਰਾਮਪੁਰ, ਜ਼ਿਲ੍ਹਾ ਲੁਧਿਆਣਾ। ਤੇ ਇਹਦਾ ਜਿਹੜਾ ਆਪਾਂ ਤੁਹਾਨੂੰ ਇਤਿਹਾਸ ਵੀ ਪੜ੍ਹ ਕੇ ਸਾਂਝਾ ਕਰਾਂਗੇ। ਇਸ ਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦਾ ਪੀਰ ਦੇ ਭੇਸ ਵਿੱਚ ਆਏ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਨਬੀ ਖਾਂ, ਗਣੀ ਖਾਂ ਦੇ ਨਾਲ ਰੇਰੂ ਦੇ ਦਰਖਤ ਥੱਲੇ ਆਰਾਮ ਕੀਤਾ। ਇਸ ਨਗਰ ਵਿੱਚ ਜਗਤੀਆ ਨਾਮ ਦਾ ਇੱਕ ਆਦਮੀ ਜੋ ਸਾਰੇ ਪਿੰਡ ਕੋਲੋਂ ਮਾਮਲਾ ਲੈਂਦਾ ਸੀ, ਜੋ ਔਰੰਗਜ਼ੇਬ ਬਾਦਸ਼ਾਹ ਦਾ ਬੰਦਾ ਸੀ, ਉਸ ਦਾ ਭਤੀਜਾ ਭਾਰਾ ਮੱਲ ਜੋ ਪਿੰਡ ਵਿੱਚ ਰਹਿੰਦਾ ਸੀ ਜੀ। ਗੁਰੂ ਜੀ ਦਾ ਆਉਣਾ ਸੁਣ ਕੇ ਗੁਰੂ ਜੀ ਦੇ ਲਈ ਦੁੱਧ ਲੈ ਕੇ ਆਇਆ, ਯਾਨੀ ਕਿ ਉਹ ਬੰਦਾ ਹੈ ਜੀ ਭਾਰਾ ਮੱਲ। ਗੁਰੂ ਜੀ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਤਾਂ ਉਸ ਨੇ ਕਿਹਾ, ਗੁਰੂ ਜੀ, ਸਾਰੇ ਮੈਨੂੰ ਭਾਰਾ ਮੱਲ ਕਹਿੰਦੇ ਹਨ। ਗੁਰੂ ਜੀ ਨੇ ਕਿਹਾ, ਤੂੰ ਭਾਰਾ ਹੀ ਹੈ, ਤੇਰੀ ਵੰਸ਼ ਬਹੁਤ ਵਧੇਗੀ। ਇਹ ਵਰ ਦਿੱਤਾ ਜੋ ਮਾਂਗਟ ਗੋਤ ਨਾਲ ਸੰਬੰਧਿਤ ਹੈ। ਇਸ ਸਥਾਨ ਤੇ ਸੰਤ ਬਾਬਾ ਅਤਰ ਸਿੰਘ ਜੀ ਨੇ ਕਾਫੀ ਸਮਾਂ ਨਾਮ ਨਾਲ ਜੋੜਿਆ ਅਤੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਆਪ ਜਪੋ ਅਵਰਹੁ ਨਾਮ ਜਪਾਵੋ ਦੇ ਮੁੱਖ ਵਾਕ ਅਨੁਸਾਰ ਆਪ ਦੀ ਬੰਦਗੀ ਕੀਤੀ। ਆਪ ਜੀ ਨੇ ਸੰਤਾਂ ਵਾਲੀ ਉਪਾਧੀ ਨੂੰ ਨਹੀਂ ਅਪਣਾਇਆ। ਇੱਕ ਵਾਰੀ ਪਟਿਆਲੇ ਦਾ ਰਾਜਾ ਸੰਤ ਮਹਾਰਾਜ ਦੇ ਦਰਸ਼ਨ ਕਰਨ ਆਇਆ। ਸੰਤ ਬਾਬਾ ਅਤਰ ਸਿੰਘ ਜੀ ਆਪਣੇ ਹੱਥਾਂ ਨਾਲ ਪੱਠੇ ਕੁਤਰ ਰਹੇ ਸਨ। ਰਾਜਾ ਕਹਿਣ ਲੱਗਾ, ਮੈਨੂੰ ਸੰਤਾਂ ਦੇ ਦਰਸ਼ਨ ਕਰਨੇ ਹਨ, ਵੀ ਜਿਹੜੇ ਮੈਂ ਸੰਤਾਂ ਦੇ ਦਰਸ਼ਨ ਕਰਨੇ। ਸੰਤਾਂ ਨੇ ਕਿਹਾ, ਪਹਿਲਾਂ ਲੰਗਰ ਵਿੱਚ ਪ੍ਰਸ਼ਾਦਾ ਛਕੋ। ਮਹਾਰਾਜ ਪ੍ਰਸ਼ਾਦਾ ਛਕ ਕੇ ਕਹਿਣ ਲੱਗਾ, ਮੈਨੂੰ ਸੰਤਾਂ ਦੇ ਦਰਸ਼ਨ ਕਰਾਓ। ਤਾਂ ਸੰਤਾਂ ਨੇ ਮਹਾਰਾਜ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਲਿਆ ਕੇ ਅਸਲ ਕਹਿਣ ਲੱਗੇ, ਜਾਣੀ ਕਿ ਵੀ ਅਸਲ ਸੰਤ ਇਹੀ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹਨਾਂ ਦੇ ਦਰਸ਼ਨ ਕਰੋ। ਇਹਨਾਂ ਤੋਂ ਭਰੋਸਾਏ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਅੱਗੇ ਸਿੱਖ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਇਸ ਸਥਾਨ ਦੀ ਸੇਵਾ ਦੀ ਵੀ ਸੰਤ ਭਗਵਾਨ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ ਅਤੇ ਸੰਤ ਭਗਵਾਨ ਸਿੰਘ ਜੀ ਆਪਣੇ ਹੁੰਦਿਆਂ ਹੀ ਇਸ ਸਥਾਨ ਦੀ ਸੇਵਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸੌਂਪ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਤੇ 12 ਪੋਹ 1704 ਈਸਵੀ ਨੂੰ ਚਰਨ ਪਾਏ। ਸੰਤ ਬਾਬਾ ਅਤਰ ਸਿੰਘ ਜੀ ਇਸ ਸਥਾਨ ਤੇ 1907 ਈਸਵੀ ਵਿੱਚ ਆਏ। ਸੰਤ ਬਾਬਾ ਭਗਵਾਨ ਸਿੰਘ ਜੀ ਇਸ ਸਥਾਨ ਤੇ 1915 ਈਸਵੀ ਵਿੱਚ ਆਏ ਅਤੇ ਸੰਨ 1976 ਈਸਵੀ ਵਿੱਚ ਇਹ ਅਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਨੂੰ ਸੌਂਪਿਆ ਗਿਆ। ਸੋ ਸੰਗਤ ਜੀ, ਇਹ ਸੀ ਇਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦਾ ਅਸਥਾਨ ਦਾ ਇਤਿਹਾਸ। ਆਓ ਆਪਾਂ ਅੱਗੇ ਚੱਲਦੇ ਹਾਂ ਤੇ ਦਰਸ਼ਨ ਕਰਾਂਗੇ।
ਬਾਹਰ ਆ ਗਏ ਆ ਇਸ ਸਥਾਨ ਤੋਂ ਤੇ ਇਹ ਹੈ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਸਾਹਮਣੇ ਲੰਗਰ ਹਾਲ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੇ, ਕਿ ਜਿਹੜੇ ਵੱਡੇ ਹਾਲ ਆ, ਜਿੱਥੇ ਦੀਵਾਨ ਹਾਲ, ਜਿੱਥੇ ਜਿਹੜੇ ਦੀਵਾਨ ਸਜਾਏ ਜਾਂਦੇ ਆ। ਤੇ ਨਾਲ ਮੇਰੇ ਬਾਬਾ ਜੀ ਨੇ, ਆਪਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਲੇ ਇਤਿਹਾਸ ਪੁੱਛਾਂਗੇ। ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣਾ ਇਤਿਹਾਸ ਦੱਸੋ ਇੱਥੇ ਗੁਰਦੁਆਰਾ ਸਾਹਿਬ ਦਾ।
ਮੇਰਾ ਨਾਮ ਜੀ ਨਰਿੰਦਰ ਸਿੰਘ, ਪਿੰਡ ਵਾਸੀ ਰਾਮਪੁਰ, ਜ਼ਿਲ੍ਹਾ ਲੁਧਿਆਣਾ।
ਅੱਛਾ ਜੀ।
ਜਦੋਂ ਦਸਵੇਂ ਪਾਤਸ਼ਾਹ ਜੀ ਮਾਛੀਵਾੜੇ ਤੋਂ ਆਏ ਨੇ ਜੀ, ਉਦੋਂ ਜਦੋਂ ਪਿੰਡ ਦੇ 15 ਘਰ ਸੀ ਜੀ।
ਹਾਂਜੀ। ਜੀ।
ਫਿਰ ਭਾਰਾ ਮੱਲ ਨੇ ਦੁੱਧ ਛਕਾਇਆ ਮਾਂ ਪੁੱਤਾਂ ਨੇ।
ਅੱਛਾ ਜੀ, ਬਾਬਾ ਜੀ ਨੂੰ?
ਬਾਬਾ ਜੀ ਨੂੰ, ਦਸਵੇਂ ਪਾਤਸ਼ਾਹ ਨੂੰ।
ਅੱਛਾ ਜੀ।
ਇੱਥੇ ਰੇਰੂ ਦਾ ਦਰਖਤ ਸੀ ਉੱਥੇ।
ਇਹ ਜਿੱਥੇ ਨਿਸ਼ਾਨ ਸਾਹਿਬ ਆ ਜੀ?
ਉਹਦੇ ਨਾਲ ਉਹ ਮੰਜੀ ਸਾਹਿਬ ਜੀ।
ਅੱਛਾ, ਮੰਜੀ ਸਾਹਿਬ, ਅੱਛਾ ਜੀ।
ਹਾਂ।
ਇੱਥੇ ਰੇਰੂ ਦਾ ਦਰਖਤ ਸੀਗਾ।
ਹਾਂਜੀ।
ਅੱਛਾ ਜੀ, ਹੁਣ ਅੱਜ ਕੱਲ੍ਹ ਹੈਗਾ ਜੀ ਬਾਬਾ ਜੀ?
ਨਹੀਂ ਜੀ, ਨਹੀਂ।
ਅੱਛਾ ਜੀ।
ਹਾਂਜੀ, ਫਿਰ ਰਾਹ ਅਗੜੇ ਦੁੜ ਗਏ ਸੀਗੇ।
ਅੱਛਾ, ਉੱਥੇ ਹੈਗਾ ਆਪਣੇ ਸਾਹਨੇਵਾਲ।
ਸਾਹਨੇਵਾਲ। ਆਨੰਦਪੁਰ।
ਹਾਂ, ਉਹ ਤਾਂ ਬੜਾ ਹਰਾ ਭਰਾ ਹੋਇਆ ਵਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਫਿਰ ਜਦੋਂ ਦਸਵੇਂ ਪਾਤਸ਼ਾਹ ਨੇ ਦੁੱਧ ਛਕਾਇਆ, ਭਾਰਾ ਮੱਲ ਨੇ ਦੁੱਧ ਛਕਾਇਆ ਮਾਂ ਪੁੱਤਾਂ ਨੇ।
ਅੱਛਾ ਜੀ। ਅੱਛਾ ਜੀ।
ਉਹ ਮਹਾਰਾਜ ਨੇ ਕਿਹਾ ਸੀ ਵੀ ਤੇਰੀ ਤੌੜੀ 'ਚ 18 ਮਣ ਨੂਣ ਪਊਗਾ।
ਤੌੜੀ 'ਚ?
ਹਾਂਜੀ।
ਬੱਲੇ, ਬੱਲੇ, ਬੱਲੇ।
ਫੇਰ ਹੁਣ 12 ਪਿੰਡ ਤਾਂ ਲੁਧਿਆਣੇ ਜ਼ਿਲ੍ਹੇ 'ਚ ਮਾਂਗਟ ਪਰਿਵਾਰ ਦੇ ਉਰੇ ਨੇ ਜੀ।
ਅੱਛਾ, ਇਹ ਮਾਂਗਟਾਂ ਦੇ ਪਿੰਡ ਨੇ ਸਾਰੇ?
ਹਾਂਜੀ, 12 ਪਿੰਡ ਉਰੇ ਨੇ। ਹਾਂ। ਪੰਜ ਪਿੰਡ ਬਰਨਾਲੇ ਕੋਲ ਨੇ, ਚਾਰ ਪਿੰਡ ਆਪਣੇ ਇੱਧਰ ਨੇ ਚੰਡੀਗੜ੍ਹ ਦੇ ਕੋਲੇ ਜੀ, ਇਹ ਕੀ ਆ ਸ਼ਹਿਰ ਦਾ ਨਾਮ?
ਅੱਛਾ ਜੀ, ਚਲੋ।
ਖੈੜ ਦੇ ਕੋਲੇ ਜੀ।
ਖੈੜ ਦੇ ਕੋਲੇ, ਠੀਕ ਹੈ ਜੀ।
ਹਾਂਜੀ। ਫਿਰ ਇੱਥੇ ਕੋਲੇ ਆ 2 ਕਿਲੋਮੀਟਰ ਤੇ ਕਨੇਚ ਪਿੰਡ।
ਕਨੇਚ ਹੈਗਾ ਜੀ।
ਉੱਥੇ ਫੱਤੇ ਲੰਬੜਦਾਰ ਤੋਂ ਘੋੜੀ ਮੰਗੀ ਸੀਗੀ।
ਉਹ ਦਿੱਤੀ ਨਹੀਂ ਕਹਿੰਦੇ?
ਉਹਨੇ ਘੋੜੀ ਨਹੀਂ ਦਿੱਤੀ।
ਅੱਛਾ ਜੀ।
ਉਹ ਘੋੜੀ ਸੀਗੀ ਸੂਈ ਹੋਈ, ਵਛੇਰਾ ਖੋਲ੍ਹ ਕੇ ਲੈ ਗਿਆ।
ਅੱਛਾ ਜੀ, ਕੌਣ ਲੈ ਗਿਆ ਜੀ?
ਫੱਤਾ ਨੰਬਰਦਾਰ।
ਅੱਛਾ, ਅੱਛਾ।
ਜਿਹਤੋਂ ਮਹਾਰਾਜ ਨੇ ਘੋੜੀ ਮੰਗੀ ਸੀ ਜੀ।
ਅੱਛਾ ਜੀ।
ਮਹਾਰਾਜ ਕਹਿੰਦੇ ਵੀ ਭਾਈ ਤੂੰ ਘੋੜੀ ਲਿਆ ਜਿਹੜੀ ਘਰੇ ਖੜ੍ਹੀ ਆ।
ਹਾਂ, ਹਾਂ।
ਕਹਿੰਦਾ ਮਹਾਰਾਜ ਉਹ ਤਾਂ ਮੇਰਾ ਜਮਾਈ ਲੈ ਗਿਆ, ਖਬਰਾਂ ਕਦ ਮੁੜੇ ਨਾ ਮੁੜੇ।
ਘਰੇ ਸੀਗੀ।
ਘਰੇ ਸੀਗੀ। ਮਹਾਰਾਜ ਨੇ ਤਿੰਨ ਮਹਾਰਾਜ ਨੇ ਤਿੰਨ ਵਚਨ ਕੀਤੇ, ਤਿੰਨੇ ਨਾ ਉਹਨੇ ਮੰਨੇ ਮਹਾਰਾਜ।
ਮਹਾਰਾਜ ਜਾਨੀ ਜਾਨ ਸੀ। ਹਾਂ ਜੀ।
ਫਿਰ ਕਹਿੰਦੇ ਜਾ ਤੂੰ ਇਹਨੂੰ ਵੀ ਲੈ ਜਾ, ਤੂੰ ਵੀ ਹੈ ਨਹੀਂ, ਘੋੜੀ ਵੀ ਹੈ ਨਹੀਂ।
ਅੱਛਾ ਜੀ।
ਜਾਂਦੇ ਨੂੰ ਘੋੜੀ ਦੇ ਸੱਪ ਲੜਿਆ, ਘੋੜੀ ਮਰ ਗਈ।
ਮਰ ਗਈ।
ਹਾਂਜੀ।
ਤੇ ਜਿਹੜੀ ਕਹਿੰਦੇ ਸੂ ਜਾਂਦੀ ਆ, ਉਹ ਬਿਮਾਰ ਹੋ ਜਾਂਦੀ ਆ?
ਬਚਦੀ ਓ ਨਹੀਂ ਜੀ।
ਬਚਦੀ ਨਹੀਂ, ਹਾਂ।
ਹਾਂਜੀ।
ਉਹਦਾ ਵਛੇਰਾ ਬਚਦਾ ਨਹੀਂ।
ਹਾਂਜੀ। ਫਿਰ ਉਹ ਘੋੜੀ ਮਰੀ ਪਈ ਸੀਗੀ।
ਅੱਛਾ ਜੀ।
ਕਹਿੰਦਾ ਮੈਂ ਵਛੇਰਾ ਬੰਨ੍ਹ ਕੇ ਘੋੜੀ ਨੂੰ ਉਦੋਂ ਵੀ ਗਾਹਾਂ ਬੰਨ੍ਹਾਂ।
ਅੱਛਾ ਜੀ।
ਜਾਂ ਘੋੜੀ ਨੂੰ ਟਿੱਚ ਟਿੱਚ ਕਰਕੇ ਠਾ ਲਿਆ ਜੀ, ਹਾਂ, ਉਹੀ ਉਹਦੇ ਪੈਰ ਦੇ ਅੰਗੂਠੇ ਤੇ ਸੱਪ ਲੜਿਆ। ਓਹੋ। ਉਹ ਵੀ ਮਰ ਗਿਆ।
ਮਰ ਗਿਆ।
ਹਾਂਜੀ। ਫਿਰ ਜਿਹਨੇ ਭਾਰਾ ਮੱਲ ਨੇ ਦੁੱਧ ਛਕਾਇਆ ਸੀਗਾ।
ਅੱਛਾ ਜੀ।
ਉਹਦਾ ਚਾਚਾ।
ਉਹ ਕਨੇਚ ਪਿੰਡ ਦਾ ਸੀ, ਇੱਥੇ ਦਾ?
ਇੱਥੇ ਦਾ ਜੀ।
ਅੱਛਾ ਜੀ।
ਭਾਰਾ ਮੱਲ।
ਭਾਰਾ ਮੱਲ।
ਉਹਦਾ ਚਾਚਾ ਸੀਗਾ ਜਗਤੀਆ।
ਅੱਛਾ ਜੀ।
ਉਹਨੂੰ ਪਤਾ ਲੱਗਿਆ ਵੀ ਮੇਰੇ ਭਤੀਜੇ ਨੇ ਔਰ ਮੇਰੀ ਭਰਜਾਈ ਨੇ ਮਹਾਰਾਜ ਨੂੰ ਦੁੱਧ ਛਕਾਇਆ।
ਅੱਛਾ ਜੀ।
ਉਹ ਗਿਆ ਚੁਗਲੀ ਕਰਨ।
ਅੱਛਾ ਜੀ।
ਜਾਂ ਚੁਗਲੀ ਕਰਨ ਗਿਆ, ਮਹਾਰਾਜ ਜਦ ਕਨੇਚ ਸੀਗੇ, ਭਾਰਾ ਮੱਲ ਨੇ ਜਾ ਕੇ ਦੱਸਿਆ ਵੀ ਮਹਾਰਾਜ ਮੇਰੇ ਚਾਚੇ ਨੂੰ ਪਤਾ ਲੱਗਿਆ, ਨਾ ਹੁਣ ਤੁਹਾਨੂੰ ਫੜਾਊਗਾ, ਨਾ ਸਾਨੂੰ ਮਾਂ ਪੁੱਤਾਂ ਨੂੰ ਮਰਵਾਊ।
ਅੱਛਾ ਜੀ।
ਗੌਰਮੈਂਟ ਤੇ ਨਾਮ ਲਊਗਾ।
ਹਾਂ, ਹਾਂ।
ਮਹਾਰਾਜ ਕਹਿੰਦੇ ਕੋਈ ਨਹੀਂ ਭਾਰਾ ਮੱਲ, ਉਹ ਸਿਰੇ ਤੱਕ ਨਹੀਂ ਪਹੁੰਚਦਾ।
ਹਾਂ। ਅੱਛਾ ਜੀ।
ਬਈ ਉਹ ਵਿਚਾਲੇ ਹੀ ਰਹੂਗਾ। ਜਦੋਂ ਦੋਰਾਹੇ ਤੋਂ ਕੱਦੋਂ ਕੰਨੀ ਨੂੰ ਮੁੜਿਆ, ਉੱਥੇ ਡੰਗਰ ਮਰੇ ਪਏ ਸੀਗੇ ਜੀ, ਗਿਲਝਾਂ ਉੱਠਦੀਆਂ ਬਹਿੰਦੀਆਂ ਸੀ, ਮਹਾਰਾਜ ਦੇ ਬਚਨ ਸੱਚੇ ਹੋਣੇ ਨੇ।
ਹਾਂਜੀ।
ਘੋੜੀ ਗਿਲਝਾਂ ਤੇ ਡਰ ਗਈ, ਉਹ ਘੋੜੀ ਤੋਂ ਗਿਰ ਪਿਆ, ਰਕਾਬ 'ਚ ਪੈਰ ਪੈ ਗਿਆ, ਘੋੜੀ ਨੇ ਉੱਥੇ ਹੀ ਗੇੜੇ ਦੇ ਦੇ ਕੇ ਮਾਰਤਾ।
ਮਾਰਤਾ।
ਹਾਂਜੀ।
ਸੋ ਇਹ ਸੀ ਇੱਥੇ ਦਾ ਇਤਿਹਾਸ।
ਇਤਿਹਾਸ, ਹਾਂਜੀ। ਜਦੋਂ 15 ਘਰ ਸੀ, ਹੁਣ 8000 ਵੋਟ ਆ ਜੀ ਪਿੰਡ ਰਾਮਪੁਰ ਦੀ।
ਅੱਛਾ ਜੀ, ਉਦੋਂ 15 ਘਰ ਸੀ।
ਹਾਂਜੀ।
ਹੁਣ 15 ਅੱਛਾ, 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 ਅੱਛਾ।
8000 ਵੋਟ ਆ ਜੀ ਹੁਣ। ਹਾਂਜੀ।
ਠੀਕ ਹੈ, ਬਹੁਤ ਧੰਨਵਾਦ ਆ ਤੁਹਾਡਾ। ਇਹ ਸਨ ਇੱਥੇ ਬਾਬਾ ਜੀ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਆਪਣੇ ਰਾਮਪੁਰ ਤੇ ਜ਼ਿਲ੍ਹਾ ਲੁਧਿਆਣਾ, ਗੁਰਦੁਆਰਾ ਰੇਰੂ ਸਾਹਿਬ।
ਜ਼ਿਲ੍ਹਾ ਲੁਧਿਆਣਾ।
ਤੁਸੀਂ ਪੜ੍ਹ ਰਹੇ ਹੋ ਗੁਰਦੁਆਰਾ ਸਾਹਿਬ ਦਾ ਬੋਰਡ। ਤੇ ਆਓ ਆਪਾਂ ਨਾਲੇ ਦਰਸ਼ਨ ਕਰਾਂਗੇ, ਅੰਦਰ ਚੱਲਦੇ ਹਾਂ। ਤੇ ਇਹ ਇਤਿਹਾਸ ਤੋਂ ਬਾਬਾ ਜੀ ਹੁਣਾਂ ਨੇ ਸਾਨੂੰ ਜਾਣੂ ਕਰਾ ਦਿੱਤਾ। ਬੜਾ ਧੰਨਵਾਦ ਆ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਹੋਰ ਤੁਹਾਨੂੰ ਇੱਥੇ ਜਗ੍ਹਾ ਦਿਖਾਉਂਦੇ ਆ ਪਿੰਡ ਰਾਮਪੁਰ ਦੇ ਵਿੱਚ। ਆਓ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਜਿਹੜੇ ਸੀ, ਉਹਨਾਂ ਦੇ ਅੰਦਰ ਜਿਹੜਾ ਇਹ ਸਥਾਨ ਬਣਿਆ ਹੋਇਆ। ਆਪਾਂ ਹੁਣ ਗੇਟ ਖੋਲ੍ਹ ਲਿਆ, ਚੱਲਦੇ ਹਾਂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ! ਸਾਰੇ ਬਾਬਾ ਜੀ ਦੇ ਸਰੂਪ ਅੰਦਰ। ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੇ ਸਰੂਪ ਤੇ ਸ਼੍ਰੀਮਾਨ ਸੰਤਾ ਸਿੰਘ ਜੀ ਰੇਰੂ ਸਾਹਿਬ ਰਾਮਪੁਰ ਵਾਲੇ ਇੱਥੋਂ ਦੇ ਹੈ ਨਾ ਜੀ। ਤੇ ਬਾਕੀ ਤੁਸੀਂ ਦੇਖ ਰਹੇ ਹੋ ਸਾਰਿਆਂ ਦੇ ਬਾਬਾ ਜੀਆਂ ਦੇ, ਸਾਡੇ ਸਤਿਕਾਰਯੋਗ ਬਾਬਾ ਜੀ, ਉਹਨਾਂ ਦੇ ਜਿਹੜੇ ਸਰੂਪ ਲੱਗਿਆ ਉਹਨਾਂ ਦੇ ਇਹ ਥਾਂ। ਥੱਲੇ ਦੇਖੋ ਉਹਨਾਂ ਦੀਆਂ ਖੜਾਵਾਂ, ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀਆਂ ਖੜਾਵਾਂ ਨੇ, ਹਾਂਜੀ, ਕਿਸ਼ਨ ਸਿੰਘ ਜੀ ਦੀਆਂ ਖੜਾਵਾਂ ਤੇ ਸੰਤ ਬਾਬਾ ਜੀ ਰੇਰੂ ਸਾਹਿਬ ਵਾਲੇ ਸੰਤਾ ਸਿੰਘ ਜੀ ਦੀਆਂ ਖੜਾਵਾਂ ਨੇ। ਤੇ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ, ਵਾਹ ਜੀ ਵਾਹ, ਰੇਰੂ ਸਾਹਿਬ ਵਾਲੇ। ਇਹ ਰੇਰੂ ਸਾਹਿਬ ਵਾਲੇ ਸੀ ਨਾ ਜੀ? ਇਹ ਬਾਬਾ ਜੀ ਰੇਰੂ ਸਾਹਿਬ ਵਾਲੇ ਸੀਗੇ, ਇਹਨਾਂ ਦੀਆਂ ਖੜਾਵਾਂ। ਨਮਸਕਾਰ ਹੈ ਜੀ ਸਾਰੇ ਸਾਡੇ ਬਾਬਾ ਜੀਆਂ ਨੂੰ। ਧੰਨ ਧੰਨ ਬਾਬਾ ਭਗਵਾਨ ਸਿੰਘ ਜੀ, ਉਹਨਾਂ ਦੇ ਥੱਲੇ ਖੜਾਵਾਂ ਨੇ। ਤੇ ਇੱਧਰ ਬਾਬਾ ਜੀ ਨੇ ਰੇਰੂ ਸਾਹਿਬ ਵਾਲੇ ਬਾਬਾ ਭਗਵਾਨ ਸਿੰਘ ਜੀ, ਇਹ ਉਹਨਾਂ ਦੀ ਮੇਰੇ ਖਿਆਲ ਵੀਲ ਚੇਅਰ ਆ ਸ਼ਾਇਦ, ਉਹਨਾਂ ਦੇ ਥੱਲੇ ਖੜਾਵਾਂ। ਚਲੋ ਸਾਰਿਆਂ ਨੂੰ ਨਮਨ ਆ ਜੀ। ਤੇ ਤੁਸੀਂ ਪੜ੍ਹ ਵੀ ਸਕਦੇ, ਮਾਤਾ ਪਿਤਾ ਹੀ ਰੱਬ ਦਾ ਰੂਪ ਹਨ, ਮਾਤਾ ਪਿਤਾ ਦੀ ਸੇਵਾ ਹੀ ਰੱਬ ਦੀ ਸੇਵਾ। ਵਾਹ ਜੀ ਵਾਹ, ਬਹੁਤ ਸੋਹਣੀ ਗੱਲ। ਬਾਬਾ ਜੀ ਦੇ ਸਰੂਪ ਜਿਹੜੇ ਬੱਚੇ ਨਾਲ ਉਹ ਲਿਖੇ ਹੋਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੁਸੀਂ ਵੇਖ ਹੀ ਰਹੇ ਹੋ ਕਿੰਨਾ ਸੋਹਣਾ ਅੰਦਰ ਫੁੱਲ ਫਲ ਲੱਗੇ ਆ, ਹਾਂਜੀ। ਇਹ ਉਹਨਾਂ ਦੀਆਂ ਬਾਬਾ ਜੀ ਦੀਆਂ ਜਿਹੜੀਆਂ ਯਾਦਾਸ਼ਤਾਂ, ਉਹਨਾਂ ਦੀ ਕੁਟੀਆ ਇਹ ਜਿਹੜੀ ਉਹ ਬਣੀ ਉਹ। ਚਲੋ ਤੁਸੀਂ ਇਸ ਕੁਟੀਆ ਦੇ ਦਰਸ਼ਨ ਕੀਤੇ ਆ, ਆਓ ਚੱਲਦੇ ਹਾਂ ਅੱਗੇ। ਉਹ ਇੱਧਰ ਲੰਗਰ ਸਥਾਨ ਤੁਸੀਂ ਦੇਖ ਰਹੇ ਹੋ, ਬਹੁਤ ਵੱਡੇ ਜਿਹੜੇ ਆ ਗੁਰੂ ਦੇ ਸਥਾਨ ਲੰਗਰਾਂ ਦੇ ਦੇਖ ਰਹੇ ਹੋ। ਤੇ ਬਹੁਤ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਲੰਗਰ ਹਾਲ। ਚੱਲਦੇ ਹਾਂ ਆਪਾਂ ਲੰਗਰ ਹਾਲ ਦੇ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਦਰਵੇਸ਼ ਸਾਹਿਬ ਬੈਠੇ ਸਾਡੇ, ਵਾਹ ਜੀ ਵਾਹ। ਤੇ ਇਹ ਨੇ ਗੁਰੂ ਦੇ ਲੰਗਰ ਹਾਲ, ਤੁਸੀਂ ਦੇਖ ਰਹੇ ਹੋ ਬਹੁਤ ਸੋਹਣੇ ਲੰਗਰ ਹਾਲ ਜਿਹੜੇ ਬਣੇ ਹੋਏ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ। ਸੋ ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਦੇ ਇਸ ਸਥਾਨ ਤੇ ਦਰਸ਼ਨ ਕੀਤੇ ਤੇ ਆਪਾਂ ਬਾਹਰ ਆ ਗਏ ਹਾਂ। ਦਰਸ਼ਨ ਕਰੋ, ਸੰਗਤਾਂ ਆਉਣ ਲੱਗ ਪਈਆਂ ਨੇ ਨਤਮਸਤਕ ਹੋਣ ਲਈ। ਤੇ ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ ਤੇ ਚੱਲਦੇ ਹਾਂ ਆਪਾਂ। ਜਿੱਥੇ ਰੇਰੂ ਦਾ ਦਰਖਤ ਹੁੰਦਾ ਉੱਥੇ ਅੱਜ ਕੱਲ੍ਹ ਜਿਹੜਾ ਮੰਜੀ ਸਾਹਿਬ ਆ। ਸੰਗਤ, ਜਿੱਥੇ ਪਹਿਲਾਂ ਰੇਰੂ ਦਾ ਦਰਖਤ ਹੁੰਦਾ ਸੀ ਉੱਥੇ ਅੱਜ ਕੱਲ੍ਹ ਇਹ ਮੰਜੀ ਸਾਹਿਬ ਉਹ ਬਣਿਆ ਹੋਇਆ। ਆਪਾਂ ਦਰਸ਼ਨ ਕਰਦੇ ਹਾਂ, ਦੇਖਦੇ ਹਾਂ, ਖੁੱਲ੍ਹਾ ਹੋਇਆ ਤਾਂ ਅੰਦਰ ਚੱਲਾਂਗੇ। ਇਹ ਹੈ ਮੰਜੀ ਸਾਹਿਬ ਉਹ ਜਿੱਥੇ ਰੇਰੂ ਦਾ ਦਰਖਤ ਹੁੰਦਾ ਸੀਗਾ ਜੀ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋਤ ਸਾਹਿਬ ਦਰਸ਼ਨ ਕਰੋ, ਗੁਰੂ ਦੇ ਘੋੜੇ। ਤੇ ਇਹ ਹੈ ਮੰਜੀ ਸਾਹਿਬ ਦੇ ਦਰਸ਼ਨ ਕਰ ਲਓ ਜੀ ਸੰਗਤ ਜੀ, ਜਿੱਥੇ ਕਿ ਰੇਰੂ ਦਾ ਦਰਖਤ ਹੁੰਦਾ ਸੀ ਚੰਦੋਆ ਸਾਹਿਬ ਉੱਤੇ। ਤੇ ਅੰਦਰ ਗੁਰੂ ਮਹਾਰਾਜ ਦੇ ਅੰਦਰ ਏਸੀ ਚੱਲ ਰਹੇ ਆ। ਬਹੁਤ ਸੋਹਣਾ ਅੰਦਰੋਂ ਜਿਹੜਾ ਮੰਜੀ ਸਾਹਿਬ ਬਣਿਆ ਹੋਇਆ ਰੇਰੂ ਦੀ ਦਰਖਤ ਵਾਲੀ ਥਾਂ ਦੇ ਉੱਤੇ, ਜਿਹੜਾ ਅੱਜ ਕੱਲ੍ਹ ਮੰਜੀ ਸਾਹਿਬ ਸੁਸ਼ੋਭਿਤ ਆ। ਆਓ ਆਪਾਂ ਅੰਦਰ ਅੱਗੇ ਚੱਲਦੇ ਹਾਂ। ਸੀ ਜਿੱਥੇ ਰੇਰੂ ਸਾਹਿਬ ਦਾ ਦਰਖਤ ਹੁੰਦਾ ਹੈ। ਰੇਰੂ ਦਾ ਦਰਖਤ ਹੁੰਦਾ ਬਾਬਾ ਜੀ ਉਰੇ?
ਹਾਂਜੀ, ਹਾਂਜੀ।
ਇਹ ਮੰਜੀ ਸਾਹਿਬ ਫਿਰ ਇੱਥੇ ਬਣਾਤਾ।
ਹਾਂਜੀ, ਹਾਂਜੀ।
ਠੀਕ ਆ। ਸਾਹਨੇਵਾਲ ਤਾਂ ਹੈਗਾ ਜੀ ਰੇਰੂ ਦਾ ਦਰਖਤ।
ਇਹ ਤਾਂ ਚੱਕਤਾ ਸੀ ਕਹਿੰਦੇ ਸੰਤ ਬਾਬਾ ਅਤਰ ਸਿੰਘ ਨੇ ਜਿਵੇਂ।
ਅੱਛਾ ਜੀ। ਅੱਛਾ, ਅੱਛਾ, ਅੱਛਾ ਜੀ।
ਬਾਕੀ ਕਹਿ ਨਹੀਂ ਸਕਦੇ।
ਕਹਿੰਦੇ ਨੇ ਹੁਣ ਪਤਾ ਨਹੀਂ ਕਦੋਂ ਕੀ ਗੱਲ ਸੀ, ਹੈ ਨਾ ਜੀ।
ਉਹ ਕਹਿੰਦੇ ਜੀ ਬੀਬੀਆਂ ਤਾਗੇ ਤੁਗੇ ਬੰਨ੍ਹਣ ਲੱਗ ਗਈਆਂ ਸੀ।
ਬਸ ਉਹ ਪਤਾ ਹੀ ਆ ਤੁਹਾਨੂੰ ਬੀਬੀਆਂ ਦਾ। ਉਹ ਨਹੀਂ ਮੰਨਦੇ। ਠੀਕ ਆ ਜੀ ਤੁਹਾਡੀ ਗੱਲ, ਵਾਹਿਗੁਰੂ ਕਿਰਪਾ ਕਰਿਓ। ਇਹ ਆ ਜੀ, ਇਹ ਰੇਰੂ ਸਾਹਿਬ ਦਾ ਜਿੱਥੇ ਦਰਖਤ ਸੀਗਾ, ਉਸ ਜਗ੍ਹਾ ਤੇ ਮੰਜੀ ਸਾਹਿਬ ਸੁਸ਼ੋਭਿਤ ਨੇ। ਵੀ ਕਿੰਨਾ ਕੁ ਚਿਰ ਰਿਹਾ ਜੀ ਰੇਰੂ ਦਾ ਦਰਖਤ ਉਰੇ? ਬਾਬਾ ਜੀ, ਕਿੰਨਾ ਚਿਰ ਰਿਹਾ ਰੇਰੂ ਦਾ ਦਰਖਤ ਉਰੇ?
ਇਹ ਵੱਡਿਆਂ ਨੂੰ ਪਤਾ।
ਅੱਛਾ, ਪਤਾ ਨਹੀਂ, ਠੀਕ ਹੈ ਜੀ।
ਹੈ ਜ਼ਰੂਰ ਆ, ਸੀਗਾ।
ਸੀਗਾ ਉਰੇ। ਉੱਥੇ ਸਾਹਨੇਵਾਲ ਦਾ ਹੈਗਾ ਨਾ ਜੀ ਬਹੁਤ ਵੱਡਾ। ਹਾਂ, ਉਹ ਮੈਂ ਦੇਖਿਆ ਸੀਗਾ ਜੀ। ਠੀਕ ਹੈ ਜੀ।
ਇਹ ਤਾਂ ਪੁਰਾਣਾ ਜੀ ਬਹੁਤ।
ਪੁਰਾਣਾ ਹੋ ਗਿਆ ਗੁਰਦੁਆਰਾ।
ਮਹਾਰਾਜ ਮੌਕੇ ਦਾ।
ਜੀ, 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 ਜੀ।
ਰੇਰੂ ਦਾ ਦਰਖਤ ਸੀਗਾ।
ਠੀਕ ਹੈ ਜੀ। ਇਹ ਜਦੋਂ ਮਹਾਰਾਜ ਸੀ, ਉਹਨਾਂ ਦੇ ਮੌਕੇ ਇਹ ਦਰਖਤ ਸੀਗਾ।
ਹਾਂ, ਬੈਠੇ ਸੀ।
ਬਸ ਉਹੀ ਬਾਬਾ ਜੀ ਜਾਣਦੇ ਨੇ ਸਾਰਾ ਕੁਝ। ਸੋ ਰੇਰੂ ਦਾ ਦਰਖਤ ਕਰਕੇ ਆਪਾਂ ਬਾਹਰ ਨੂੰ ਆ ਗਏ ਹਾਂ। ਸੋ ਇਹਦੇ ਨਾਲ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਜਿਸ ਕਿਸੇ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਰੱਬ ਰਾਖਾ, ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।